ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਰਕਾਰੀ ਕੋਰਸ ਆ, ਨਿਹਾਲ ਸਿੰਘ ਵਾਲਾ ਸੈਂਟਰ ਤੋਂ ਆਏ ਆ, ਕਿਉਂਕਿ ਤੁਸੀਂ ਸਾਰੇ ਨਾ ਵੱਡੇ ਨਿਹਾਲ ਸਿੰਘ ਵਾਲਾ ਜਾਣਦੇ ਹੋਵੋਗੇ, ਇੱਥੇ ਨਜ਼ਦੀਕ ਹੀ ਆ ਹਨਾ। ਆਈਟੈਕ ਸੈਂਟਰ ਦਾ ਨਾਮ ਆ। ਬਿਲਕੁਲ ਫ੍ਰੀ ਵਿੱਚ ਕੁੜੀਆਂ ਨੂੰ ਕੋਰਸ ਕਰਵਾਉਣੇ ਆ। ਇੱਕ ਵਾਰ ਸਰ ਤੁਸੀਂ ਵੰਡ ਦਿਓ ਸਾਰਿਆਂ ਨੂੰ, ਫਿਰ ਉਹਨਾਂ ਨਾਲ ਨਾਲ ਪੜ੍ਹ ਵੀ ਲੈਣਗੇ। ਕੋਰਸ ਜਿਹੜਾ ਸਿਲਾਈ ਕਢਾਈ ਦਾ ਕੁੜੀਆਂ ਲਈ, ਜੇ ਕੁੜੀਆਂ ਤੋਂ ਸਿੱਖ ਵੀ ਲੈਣਗੀਆਂ, ਕਿਤੇ ਨਾ ਵੀ ਨੌਕਰੀ ਕਰਨੀ, ਘੱਟੋ ਘੱਟ ਆਪਦਾ ਕੰਮ ਤਾਂ ਸ਼ੁਰੂ ਕਰ ਹੀ ਸਕਦੀਆਂ। ਸਿਲਾਈ ਕਢਾਈ ਦਾ ਹੈਗਾ, ਕੰਪਿਊਟਰ ਦਾ ਕੋਰਸ ਹੈਗਾ, ਨਾਲ ਨਾਲ ਜਿਹਨੇ ਅੰਗਰੇਜ਼ੀ ਸਿੱਖਣੀ ਆ ਉਹ ਵੀ ਵਿੱਚ ਹੀ ਸਿਖਾਉਣੇ ਆ। 3 ਕੁ ਮਹੀਨਿਆਂ ਦਾ ਜਮਾ ਫ੍ਰੀ ਚ ਕੋਰਸ ਆ। ਜਿਹੜਾ ਸਿਲਾਈ ਕਢਾਈ ਦਾ ਕੁੜੀਆਂ ਲਈ, ਜੇ ਕੁੜੀਆਂ ਤੋਂ ਸਿੱਖ ਵੀ ਲੈਣਗੀਆਂ, ਕਿਤੇ ਨਾ ਵੀ ਨੌਕਰੀ ਕਰਨੀ, ਘੱਟੋ ਘੱਟ ਆਪਦਾ ਕੰਮ ਤਾਂ ਸ਼ੁਰੂ ਕਰ ਹੀ ਸਕਦੀਆਂ। ਸਿਲਾਈ ਕਢਾਈ ਦਾ ਹੈਗਾ, ਕੰਪਿਊਟਰ ਦਾ ਕੋਰਸ ਹੈਗਾ, ਨਾਲ ਨਾਲ ਜਿਹਨੇ ਅੰਗਰੇਜ਼ੀ ਸਿੱਖਣੀ ਆ ਉਹ ਵੀ ਵਿੱਚ ਹੀ ਸਿਖਾਉਣੇ ਆ। 3 ਕੁ ਮਹੀਨਿਆਂ ਦਾ ਜਮਾ ਫ੍ਰੀ ਚ ਕੋਰਸ ਆ। ਰਿਹਾਇਸ਼ ਵੀ ਉੱਥੇ ਹੀ ਆ, ਕੋਈ ਐ ਨਹੀਂ ਹੈਗਾ ਬੱਸਾਂ ਦੇ ਕਿਰਾਏ ਲਾਉਣਗੀਆਂ ਉਹ ਜਾਂ ਨਿੱਤ ਕਦੇ ਮਹੀਨੇ ਸਾਡੇ ਕੋਲ ਹੀ ਰਹਿਣਾ। ਛੁੱਟੀ ਬੱਚੇ ਦੇ ਮੰਮੀ ਪਾਪਾ ਜਾਂਦੇ ਆ ਕੁੜੀ ਦੇ, ਫੇਰ ਛੁੱਟੀ ਦਿੰਨੇ ਆ। ਕੱਲੀਆਂ ਦੀ ਐ ਨਹੀਂ ਹੈਗਾ ਕੱਲੀ ਜਾ ਕੇ ਐਡਮਿਸ਼ਨ ਵੀ ਨਹੀਂ ਕਰਾ ਸਕਦੀ, ਕੱਲੀ ਉੱਥੋਂ ਆ ਵੀ ਨਹੀਂ ਸਕਦੀ। ਤਿੰਨ ਟਾਈਮ ਦਾ ਖਾਣਾ ਵੀ ਜਮਾ ਫ੍ਰੀ ਚ ਦੇਵਾਂਗੇ ਬੱਚਿਆਂ ਨੂੰ। ਠੀਕ ਕੋਰਸ ਸਿਲਾਈ ਕਢਾਈ ਦਾ, ਜਿਹਦੇ ਵਿੱਚ ਹੱਥ ਦੀ ਕਢਾਈ, ਮਸ਼ੀਨ ਦੀ ਕਢਾਈ, ਕੰਪਿਊਟਰ, ਸਾਰੇ ਕੋਰਸ ਹੋਣਗੇ। ਜੇ ਬੈੱਡ ਵਗੈਰਾ ਦੀ ਜਾਂ ਚਾਦਰ ਵਗੈਰਾ ਦੀ, ਕੰਬਲ ਵਗੈਰਾ ਦੀ, ਸਿਰਹਾਣੇ ਸਾਰੇ ਉੱਥੋਂ ਦਿੱਤਾ ਜਾਣਾ। ਗਰਮੀਆਂ ਲਈ ਹੁਣ ਏਸੀ ਦਾ ਪ੍ਰਬੰਧ ਵੀ ਕੀਤਾ ਗਿਆ ਉੱਥੇ, ਤੇ ਜਿਵੇਂ ਸਰਦੀਆਂ 'ਚ ਬੱਚੇ ਨੂੰ ਗਰਮ ਪਾਣੀ ਦੀ ਲੋੜ ਪੈਂਦੀ ਹੈ ਜਾਂ ਹੋਰ ਕਈ ਚੀਜ਼ਾਂ, ਉਹ ਸਾਰੀਆਂ ਪੂਰੀਆਂ ਕੀਤੀਆਂ ਜਾਂਦੀਆਂ। ਕਿਉਂਕਿ ਅਸੀਂ ਸਿਆਲਾਂ 'ਚ ਵੀ ਇਹ ਸੈਸ਼ਨ ਚਲਾਇਆ, ਹੁਣ ਗਰਮੀਆਂ ਵਾਲਾ ਵੀ ਆ ਗਿਆ। 3 ਕੁ ਮਹੀਨੇ ਸਾਡੇ ਕੋਲ ਪੜੂਗੀ ਤਾਂ ਉਸ ਤੋਂ ਬਾਅਦ ਕੀ ਆ, ਮਤਲਬ ਨਾਲ ਦੀ ਨਾਲ ਅਸੀਂ ਜੌਬ ਵੀ ਦਿੰਦੇ ਹਾਂ ਕੁੜੀ ਨੂੰ ਨੌਕਰੀ। 3 ਕੁ ਮਹੀਨੇ ਪੜ੍ਹ ਲਈ, ਜਿਹੜੇ ਕੰਮ ਚੋਂ ਸਿੱਖ ਲਈ, ਜਿਹਨੇ ਸਿਲਾਈ ਦਾ ਸਿੱਖ ਲਿਆ, ਕੰਪਿਊਟਰ ਦਾ ਸਿੱਖ ਲਿਆ, ਉਹ ਅਸੀਂ ਗਾਹਾਂ ਨੌਕਰੀ ਵੀ ਦਿਵਾਉਣੇ ਆ ਬੱਚਿਆਂ ਨੂੰ। ਇਹ ਨਹੀਂ ਹੈਗਾ ਵੀ ਤੀਜੇ ਦਿਨ ਆਪਾਂ ਕਹਿ ਦੇ ਕੁੜੀ ਸਿੱਖੀ ਨਹੀਂ ਵੀ ਅਸੀਂ ਕਿੱਥੋਂ ਨੌਕਰੀ ਦਵਾ ਦਈਏ। ਇਹ ਵਾਅਦਾ ਕਰਦੇ ਆ, ਦਾਅਵਾ ਵੀ ਕਰਦੇ ਆ ਵੀ ਕੁੜੀਆਂ ਨੂੰ ਸਿਖਾਵਾਂਗੇ ਤੇ ਨੌਕਰੀ ਤੇ ਵੀ ਲਵਾਵਾਂਗੇ। ਤੇ ਨਾਲ ਨਾਲ ਜਿਹੜਾ ਸਾਰਾ ਫ੍ਰੀ ਚ ਕਹਿੰਦੇ ਆ, ਇਹ ਵੀ ਨਹੀਂ ਹੈਗਾ ਵੀ ਕੱਲ ਨੂੰ ਆਪਾਂ ਕਹਿ ਦਈਏ ਵੀ ਅਸੀਂ ਪੈਸੇ ਲਵਾਂਗੇ ਵੀ ਜਾਂ ਤੁਹਾਡੀ ਭਾਈ ਐਡਮਿਸ਼ਨ ਫੀਸ ਹੋ ਗਈ ਆ, ਤੁਹਾਡੀਆਂ ਕਿਤਾਬਾਂ ਦੀ ਫੀਸ ਹੋ ਗਈ, ਕੁਛ ਵੀ ਨਹੀਂ ਨਾ, ਸਾਰਾ ਮੁਫਤ ਜੀ। ਕੋਈ ਦਾਖਲਾ ਫੀਸ ਨਹੀਂ ਹੈਗਾ ਬੱਚਿਆਂ ਦਾ, ਕੋਈ ਖਾਣ ਪੀਣ ਦੀ ਫੀਸ ਨਹੀਂ, ਵਰਦੀ ਹੋ ਗਈ, ਕਿਤਾਬਾਂ, ਕਾਪੀਆਂ, ਬੈਗ, ਮਸ਼ੀਨਾਂ ਦਾ ਸਾਰਾ ਉੱਥੋਂ ਹੀ ਦਿੱਤਾ ਜਾਣਾ ਸਿੱਖਣ ਲਈ। ਕੋਰਸ ਪੂਰਾ ਵਧੀਆ ਸਰਕਾਰੀ ਕੋਰਸ ਹੈ, ਜੇ ਕੁੜੀਆਂ ਕਰ ਲੈਣਗੀਆਂ ਤਾਂ। ਜੇ ਕੁੜੀ ਨੌਕਰੀ ਤੇ ਨਹੀਂ ਵੀ ਜਾਣਾ ਚਾਹੁੰਦੀ, ਘਰੇ ਕੰਮ ਸ਼ੁਰੂ ਕਰਨਾ, ਉਹ ਜਿਹੇ ਉੱਤੇ ਲਿਖਿਆ ਹੋਇਆ ਵੀ ਸਰਕਾਰ ਲੋਨ ਵੀ ਦਿੰਦੀ ਆ, ਸਬਸਿਡੀ ਨਾਲ ਕੁੜੀਆਂ ਨੂੰ ਲੋਨ ਮਿਲਦਾ। ਤਾਂ ਤੁਸੀਂ ਇਹ 'ਚ ਹਰੇਕ ਮਤਲਬ ਜਾਤੀ ਦੀ ਕੁੜੀ ਐਡਮਿਸ਼ਨ ਲੈ ਸਕਦੇ, ਕੋਈ ਆਏ ਨਹੀਂ ਹੈਗਾ ਵੀ ਮਜ਼੍ਹਬੀ ਸਿੱਖ ਪਰਿਵਾਰ ਜਾਂ ਕੋਈ ਹੋਰ ਪਰਿਵਾਰ, ਸਾਰੇ ਪਰਿਵਾਰਾਂ ਦੇ ਕੁੜੀ ਐਡਮਿਸ਼ਨ ਲੈ ਸਕਦੀ ਆ ਤੇ ਪੰਜਾਬ ਦੇ ਹਰੇਕ ਜ਼ਿਲ੍ਹੇ ਦੀ ਕੁੜੀ ਐਡਮਿਸ਼ਨ ਲੈ ਸਕਦੀ ਆ। ਤਾਂ ਤੁਹਾਨੂੰ ਇਹੀ ਕਹਿੰਦੇ ਵੀ ਵੱਧ ਤੋਂ ਵੱਧ ਦੱਸਿਓ ਹਨਾ ਕੁੜੀਆਂ ਨੂੰ, ਕਿਸੇ ਨਾ ਕਿਸੇ ਕੁੜੀ ਦਾ ਭਲਾ ਹੋ ਜਾਊ, ਵਧੀਆ ਆਪਦੇ ਹੱਥਾਂ ਦੀ ਮਿਹਨਤ ਕਰਨ ਜੋਗੀ ਹੋ ਜੂਗੀ। ਹਾਂਜੀ, ਠੀਕ ਹੈ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।